ਨਡੀਪ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਜਿਸ ਦੇ ਵਿੱਚ ਹਾਊਸਿੰਗ ਅਫੋਰਡੇਬਿਲਟੀ ਤੇ ਹੈਲਥ케ਅਰ ਨੂੰ ਤਰਜੀਹ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਔਰ ਦਾਵਾ ਕੀਤਾ ਹੈ ਕਿ ਕੰਜ਼ਰਵੇਟਿਵ ਦੇ ਵੱਲੋਂ ਅਜੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਪਰ ਉਹ ਸਾਡੇ ਵਰਗਾ ਮੈਨੀਫੈਸਟੋ ਜਾਰੀ ਕਰ ਵੀ ਨਹੀਂ ਸਕਦੇ ਫੈਡਰਲ ਸਰਕਾਰ ਦੇ ਵੱਲੋਂ ਯੂਕੋਨ ਦੇ ਨਾਲ ਇੱਕ ਅਹਿਮ ਸਮਝੌਤਾ ਕਰਦੇ ਆ ਅਸਥਾਈ ਨਿਵਾਸੀਆਂ ਦੇ ਪੀਆਰ ਦੇ ਲਈ ਰਾ ਪਧਰਾ ਕੀਤਾ ਗਿਆ ਇਸ ਦਾ ਐਲਾਨ ਫੈਡਰਲ ਇਮੀਗ੍ਰੇਸ਼ਨ ਮਨਿਸਟਰ ਮਾਰਕ ਮਿਲਰ ਵੱਲੋਂ ਕੀਤਾ ਗਿਆ ਔਰ ਇਸ ਪ੍ਰੋਗਰਾਮ ਦੇ ਤਹਿਤ 215 ਬਿਨੈਕਾਰਾਂ ਨੂੰ ਪੀਆਰ ਦੀ ਅਰਜ਼ੀ ਦਿੱਤੇ ਹੋਣ ਦੇ ਦਰਮਿਆਨ ਵਰਕ ਪਰਮਿਟ ਮਿਲ ਸਕੇਗਾ ਯੋਗ ਬਿਨੈਕਾਰਾਂ ਨੂੰ ਇਹ ਸਾਬਿਤ ਕਰਨਾ ਪਵੇਗਾ ਕਿ OPR ਦੀਆਂ ਸ਼ਰਤਾ ਪੂਰੀਆਂ ਕਰਦੇ ਨੇ ਤੇ 2025 ਅਤੇ 2026 ਦੇ ਵਿੱਚ PR ਹਾਸਲ ਕਰ ਸਕਦੇ ਨੇ ਇਸ ਮੌਕੇ ਬੋਲਦਿਆਂ ਫੈਡਰਲ ਇਮੀਗ੍ਰੇਸ਼ਨ ਮਨਿਸਟਰ ਮਾਰਕ ਮਿਲਰ ਨੇ ਕਿਹਾ ਕਿ ਯੂਕੌਨ ਦੇ ਵਿੱਚ ਹੁਨਰਮੰਦ ਕਾਮਿਆਂ ਲਈ ਨਵੇਂ ਵਰਕ ਪਰਮਿਟ ਦੇ ਕੇ ਅਸੀਂ ਸਥਾਨਕ ਲੇਬਰ ਮਾਰਕੀਟ ਦੀਆਂ ਲੋੜਾਂ ਦਾ ਸਮਰਥਨ ਕਰਨ ਦੇ ਨਾਲ ਟੈਂਪਰੇਰੀ ਰੈਜ਼ੀਡੈਂਟਸ ਲਈ PR ਦਾ ਇੱਕ ਸਪਸ਼ਟ ਮਾਰਗ ਵੀ ਪ੍ਰਦਾਨ ਕਰ ਰਹੇ ਹਾਂ ਫੈਡਰਲ ਸਰਕਾਰ ਦਾ ਧੰਨਵਾਦ ਕਰਦਿਆਂ ਯੂਕੌਨ ਪ੍ਰੀਮੀਅਰ ਨੇ ਕਿਹਾ ਹੈ ਕਿ ਇਹ ਸਮਝੌਤਾ ਅਜੇਹੇ ਬਿਨਾਂ ਕਾਰਾਂ ਦੇ ਲਈ ਫਾਇਦੇਮੰਦ ਸਾਬਿਤ ਹੋਵੇਗਾ ਜੋ ਯੂਕੋਨ ਦੇ ਨੋਮੀਨੀ ਪ੍ਰੋਗਰਾਮ ਦੇ ਤਹਿਤ ਅਰਜ਼ੀ ਦੇਣ ਦੇ ਯੋਗ ਹੋਣਗੇ ਇਸ ਦੇ ਨਾਲ ਹੀ ਸਾਡੇ ਕਾਮਿਆਂ ਦੀਆਂ ਲੋੜਾਂ ਵੀ ਪੂਰੀਆਂ ਹੋਣਗੀਆਂ ਇਸ ਤੋਂ ਪਹਿਲਾਂ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਅਲਬਰਟਾ ਤੇ ਮੈਨੀਟੋਬਾ ਦੇ ਨਾਲ ਅਜਿਹੇ ਸਮਝੌਤੇ ਕੀਤੇ ਗਏ ਨੇ ਇਮੀਗ੍ਰੇਸ਼ਨ ਮੰਤਰਾਲੇ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਹੋਰ ਨਾਲ ਸੂਬਿਆਂ ਨਾਲ ਵੀ ਅਜਿਹੇ ਸਮਝੌਤੇ ਕੀਤੇ ਜਾ ਰਹੇ ਨੇ ਤਾਂ ਜੋ ਸਥਾਈ ਨਿਵਾਸੀਆਂ ਦੀ ਪੀਆਰ ਦਾ ਰਾਹ ਪੱਧਰਾ ਹੋ ਸਕੇ ਵਾਕਫਕ প্রভিনਸ਼ੀਅਲ ਨੋਮੀਨੀ ਪ੍ਰੋਗਰਾਮ ਬਿਨ ਦੇ ਕਾਰਾਂ ਦੇ ਲਈ ਪੀਆਰ ਹਾਸਲ ਕਰਨ ਦਾ ਇਹ ਅਹਿਮ ਰਸਤਾ ਹੈ 2023 ਦੌਰਾਨ ਕੁੱਲ ਪੀਆਰ हासिल ਕਰਨ ਵਾਲੇ ਬਿਨੇਕਾਰਾ ਵਿੱਚੋਂ 23% ਨੇ প্রভিনਸ਼ੀਅਲ ਨਾਮਿਨੀ ਪ੍ਰੋਗਰਾਮ ਤਹਿਤ ਵੀਰ ਹਾਸਲ ਕੀਤੀ ਹੈ ਫੈਡਰਲ ਸਰਕਾਰ ਦੇ ਵੱਲੋਂ ਆਪਣੇ ਸਾਲਾਨਾ ਪੀਆਰ ਦੇ ਟੀਚਿਆਂ ਦੇ ਵਿੱਚ ਇੱਕ ਵੱਡਾ ਹਿੱਸਾ ਪੀਐਨਪੀ ਪ੍ਰੋਗਰਾਮ ਦੇ ਲਈ ਰੱਖਿਆ ਗਿਆ ਹੈ 2024 ਦੇ ਵਿੱਚ ਵੱਖ-ਵੱਖ ਸੂਬਿਆਂ ਦੀ ਪੀਐਨਪੀਜ਼ ਲਈ 110000 ਅਤੇ 2025 ਦੌਰਾਨ 117000 ਦਾ ਟੀਚਾ ਰੱਖਿਆ ਗਿਆ ਹੈ ਦੱਸ ਦੇ ਕਿ ਫੈਡਰਲ ਸਰਕਾਰ ਵੱਲੋਂ ਟੈਂਪਰੇਰੀ ਰੈਜ਼ੀਡੈਂਟ ਦੀ ਗਿਣਤੀ ਘਟਾਉਣ ਦਾ ਲਗਾਤਾਰ ਯਤਨ ਕੀਤਾ ਜਾ ਰਿਹਾ ਹੈ ਸਰਕਾਰ ਦੇ ਵੱਲੋਂ ਲਿਆਂਦੀ ਇਹ ਪਾਲਿਸੀ 31 ਦਸੰਬਰ 2024 ਤੱਕ ਚਲਣੀ ਹੈ ਇਸ ਤਹਤ ਜਿਹੜੇ ਯੋਗ ਬਿਨੇਕਾਰਾਂ ਦੇ 7 ਮਈ 2024 ਨੂੰ ਜਾਂ ਇਸ ਤੋਂ ਬਾਅਦ ਵਰਕ ਪਰਮਿਟ ਖਤਮ ਹੋਏ ਨੇ ਉਹਨਾਂ ਨੂੰ ਵੀ ਵਰਕ ਪਰਮਿਟ ਮਿਲ ਸਕਣਗੇ ਵਰਕ ਪਰਮਿਟ ਦੇ ਇਵਾਦੇ ਦੇ ਲਈ ਬਿਨੇਕਾਰਾਂ ਦੇ ਕੋਲ ਪ੍ਰੋਵਿੰਸ ਤੋਂ ਸਪੋਰਟ ਲੈਟਰ ਹੋਣਾ ਚਾਹੀਦਾ ਹੈ ਆਪਾ ਜਾਣਕਾਰੀ ਅਨੁਸਾਰ ਇਸ ਪਾਲਿਸੀ ਵਿੱਚ ਹੁਣ ਤੱਕ ਅਲਬਰਟਾ ਅਤੇ ਮੈਨੀਟੋਬਾ ਪ੍ਰੋਵਿੰਸਸ ਇਸਾ ਲੈ ਰਹੀਆਂ ਨੇ ਸਰਕਾਰ ਦੀ ਇਮੀਗ੍ਰੇਸ਼ਨ ਯੋਜਨਾ ਦੇ ਅਨੁਸਾਰ ਦੇਸ਼ ਵਿੱਚ 2024 ਵਿੱਚ ਲਗਭਗ 4,85,000 ਪਰਮਨੈਂਟ ਰੈਜ਼ੀਡੈਂਟਸ ਅਤੇ 2025 ਤੇ 2026 ਦੋਵਾਂ ਵਿੱਚ 5 ਲੱਖ ਪਰਮਾਨੈਂਟ ਰੈਜ਼ੀਡੈਂਟਸ ਨੂੰ ਸਵੀਕਾਰ ਕਰਨ ਦੀ ਸੰਭਾਵਨਾ ਹੈ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ